ਕਈ ਜਣਿਆਂ ਨੇ ਤਾਂ ਆਪਣੀ ਗੱਡੀਆਂ ਹੀ ਖਰਾਬ ਕਰ ਲਈਆਂ ਪਾਣੀ 'ਚ ਵੜ ਕੇ। ਬਾਈ ਬਹੁਤ ਮੀਂਹ ਪੈਂਦਾ ਪਿਆ, ਹਰੇਕ ਜਗ੍ਹਾ ਪਾਣੀ ਪਾਣੀ ਖੜ੍ਹ ਗਿਆ ਉਹਦੇ। ਨਹੀਂ ਗੱਡੀ ਕੱਢਣ ਦਾ, ਐਵੇਂ ਫਸਾਂਗੇ। ਉੱਪਰ ਦੀ ਹੁੰਨੇ ਆ। ਉਹ ਟੋਏ ਚੈੱਕ ਕਰੋ ਬਾਈ ਕਿੱਡੇ ਕਿੱਡੇ ਆ। ਆਸੇ ਪਾਸੇ ਦੇਖੋ, ਹਨੇਰਾ ਹੀ ਆ, ਨਾ ਘਰ ਵਾ ਲਾਗੇ ਕੋਈ। ਉਹ ਬੋਨਟ ਤੇ ਨਾ ਬਹਿ ਜਿਓ। ਨਹੀਂ ਕਰਨਾ, ਇੱਥੇ ਲਾਉਣਾ ਵਾ ਏਸੀ ਵੈਂਟ 'ਚ। ਬਸ ਲੱਗ ਗਿਆ। ਤੇ ਆ ਟਿੱਪਰ ਜਿਹਾ। ਲਓ ਵੀ ਚੋਬਰੋ, ਸਤਿ ਸ੍ਰੀ ਅਕਾਲ ਆ। ਤਾਂ ਬਾਈ ਰਾਣੀ ਸੁੰਦਰਾ ਦੀ ਸੁਰਖੀ ਬਿੰਦੀ ਦਾ ਕੰਮ ਹੋ ਰਿਹਾ ਵਾ, ਕਿਉਂਕਿ ਅੱਜ ਆਪਾਂ ਦਿੱਲੀ ਨਿਕਲਣਾ ਵਾ। ਇੱਧਰਲੀ ਸਾਈਡ ਤੋਂ ਹੋ ਗਈ ਆ। ਮੈਂ ਵੀ ਮਹੀਨੇ ਡੇਢ ਮਹੀਨੇ ਬਾਅਦ ਚੱਲਾਂ ਵਾਂ, ਦੇਖਦੇ ਆ ਅੱਜ ਦੇ ਹਾਲਾਤ ਕਿੱਦਾਂ ਦੇ ਆ ਦਿੱਲੀ ਰੋਡ ਦੇ। ਹਜੇ ਵੀ ਪਿੰਡਾਂ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਕਿ ਨਹੀਂ? ਮੇਰੇ ਹਿਸਾਬ ਨਾਲ ਹਜੇ ਨਹੀਂ, ਟੋਲ ਬੰਦ ਹੀ ਆ ਹਜੇ। ਬਾਈ ਆ ਵੀ ਚੀਜ਼ ਕੰਪਲਸਰੀ ਆ, ਗੱਡੀ ਦਾ ਕੱਪੜਾ ਵੀ ਧਵਾ ਲਿਆ ਨਾਲ ਲੱਗਦੇ ਹੱਥ। ਕਰਾਤੀ ਓਕੇ। ਵੈਸੇ ਤਾਂ ਮੀਂਹ ਪਿਆ, ਗੱਡੀ ਗੰਦੀ ਹੋਣੀ, ਮੈਂ ਕਿਹਾ ਤਾਂ ਵੀ ਧਵਾ ਹੀ ਲੈਨੇ ਹਨਾ। ਉਹ ਭਾਈ ਹੁਣੀ ਵੀ ਧਵਾਉਣ ਲਿਆ। ਮੀਂਹ ਪੈਣਾ ਹੁਣ, ਬਾਹਰ ਨਿਕਲਦੀ ਗੱਡੀ ਗੰਦੀ ਹੋ ਜਾਣੀ ਕਿਉਂਕਿ ਪਾਣੀ ਖੜ੍ਹਾ ਵਾ। ਪਰ ਉਹ ਚੁੱਲ੍ਹ ਜਿਹੀ ਨਹੀਂ ਹੁੰਦੀ ਕਿ ਗੱਡੀ ਸਾਫ਼ ਹੀ ਵਧੀਆ ਲੱਗਦੀ ਆ, ਉਹੀ ਸਿਸਟਮ ਆ। ਤਾਂ ਬਾਈ ਸਾਰੇ ਕਾਰ ਵਿਹਾਰ ਕਰਨ ਤੋਂ ਬਾਅਦ ਹੁਣ ਚੱਲਦੇ ਆ ਸਵਾਰੀ ਪਿਕ ਕਰਨ। ਤੇ 8, 8:30 ਦਾ ਟਾਈਮ ਹੋ ਗਿਆ ਵਾ, 9 ਵਜੇ ਨਿਕਲਣਾ ਵਾ ਤਾਂ 9 ਵਜੇ, 8 ਵਜੇ ਦਾ ਟਾਈਮ ਆ ਉੱਥੇ ਪਹੁੰਚਣ ਦਾ। ਬਹੁਤ ਟਾਈਮ ਆ, ਆਰਾਮ ਨਾਲ ਜਾਵਾਂਗੇ ਸਵਾਦ ਲੈਂਦੇ ਹੋਏ ਰੋਡ ਦਾ। ਲਓ ਵੀ ਬਾਈ, ਜਿਹੜੀ ਲੋਕੇਸ਼ਨ ਤੇ ਸਵਾਰੀ ਨੇ ਕਿਹਾ ਸੀਗਾ ਆਪਾਂ ਉੱਥੇ ਪਹੁੰਚ ਗਏ ਆ। ਆ ਬੱਜਰੀ ਦਾ ਲੈਂਡਮਾਰਕ ਦੱਸਿਆ ਸੀਗਾ ਕਿ ਇਹ ਬੱਜਰੀ ਪਈ ਹੋਊਗੀ। ਉਹ ਕਿੱਧਰ ਆ ਗਿਆ ਭਰਾਵਾ ਤੂੰ? ਹੋਰ ਬਾਈ ਕੀ ਹਾਲ ਚਾਲ ਆ? ਠੀਕ ਹੈ ਸਿਹਤਾਂ? ਲਓ ਜੀ, ਸਮਾਨ ਰੱਖ ਲਓ। ਇਹੀ ਆ, ਦੋ ਬੈਗ ਹੀ ਆ।
ਹਾਂਜੀ, ਹਾਂਜੀ।
ਬਸ ਉਹ ਵੀ ਲਿਆ। ਹੁਣ ਬਸ ਹਵੇਲੀ ਵਾਲੇ ਪੰਪ ਤੇ ਪਹੁੰਚ ਕੇ ਤੇਲ ਹੀ ਪਾਉਣਾ। ਲਓ ਵੀ ਬਾਈ, ਵਿਹਲਾ ਬੈਠਾ ਕੰਮ ਲਾਈਏ ਉਹਦੇ ਉਹਨੂੰ। ਟੈਂਕੀ ਫੁੱਲ ਕਰਾ ਲੈਣੀ ਆਪਾਂ। ਲਓ ਵੀ ਰਾਣੀ ਸੁੰਦਰਾ ਦਾ ਖੁਰਾਕ ਦਾ ਇੰਤਜ਼ਾਮ ਹੋ ਗਿਆ ਵਾ। ਤੇ ਆਜੋ ਦਿੱਲੀ ਰੋਡ ਮਿਲਦੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਆ ਦਿੱਲੀ ਦਾ। ਬਾਈ ਇਦਾਂ ਵਾ, ਪੰਜਾਬ ਤੋਂ ਹੀ ਤੇਲ ਪਵਾ ਲਵੇ ਬੰਦਾ ਜੇ ਦਿੱਲੀ ਜਾਣਾ ਵਾ, ਹਨਾ। ਹਰਿਆਣੇ 'ਚ ਵੀ ਮਹਿੰਗਾ ਵਾ ਤੇ ਦਿੱਲੀ ਵੀ ਮਹਿੰਗਾ ਵਾ। ਟੈਂਕੀ ਫੁੱਲ ਕਰਾ ਲੈਣੀ ਗੱਡੀ ਹਿਲਾ ਹਿਲਾ ਕੇ। ਨੱਕੋ ਨੱਕ ਭਰ ਦੋ ਬਾਈ, ਨੱਕੋ ਨੱਕ, ਮਤਲਬ ਹਵਾ ਭਰਾ ਲਈਏ। ਭਰ ਦੋ ਬਾਈ। ਹੈਂ? ਵੀਡੀਓ ਬਣਾਉਣਾ ਪਿਆ ਯਾਰ, ਬਣਾ ਲਵਾਂ?
ਭਾਜੀ, ਤੁਸੀਂ ਏਦਾਂ ਮਾਰ ਦੇਣਾ ਗਰੀਬਾਂ ਨੂੰ।
ਆਇਆ ਉਹ ਕਿੱਦਾਂ?
ਇਹ ਹਵਾ ਭਰਾ ਕੇ ਚੱਲ ਜਾਂਦੇ, ਨਹੀਂ ਤੇਲ ਵੀ ਪਵਾਉਂਦੇ ਆ ਨਾ।
ਹਾਂ, ਹਾਂ।
ਉਹ ਵੀ ਹਵਾ ਭਰਾਉਣ ਤੇ ਲਾਉਂਦੇ ਆ ਭਾਜੀ।
ਅੱਛਾ ਯਾਰ, ਇਹ ਫ੍ਰੀ ਸੇਵਾ ਨੀ ਗੀ?
ਹੈਗੀ।
ਪੰਪਾਂ ਤੇ?
ਤੇਲ ਵਾਲੀ ਹੈਗੀ।
ਤੇਲ ਟੈਂਕੀ ਫੁੱਲ ਕਰਾਈ ਭਰਾਵਾ ਮੈਂ।
ਜਿੱਦਾਂ ਮਰਜ਼ੀ ਭਾਜੀ ਕਰਾਓ ਤੁਸੀਂ, 10 ਰੁਪਏ ਦੀ ਪਵਾ ਦਿਓ, ਕੋਈ ਚੱਕਰ ਨਹੀਂ ਭਾਜੀ।
ਅੱਛਾ।
ਮੈਂ ਵੇਖਿਆ ਕਿੰਨੇ ਬੰਦੇ ਇੱਧਰ ਤੇ ਆ ਕੇ ਪਵਾ ਦਿੰਦੇ।
ਅੱਛਾ, ਕਈ ਬੰਦੇ ਉਦਾਂ ਹੀ ਪਵਾ ਲੈਂਦੇ ਆ।
ਇੱਕ ਵਾਰੀ ਢਿੱਲੀ ਕੱਸ ਦਈਏ ਭਰਾਵਾ, ਇਹ ਢਿੱਲੀ ਕੱਸ ਦਿੰਦੇ ਹੁੰਦੇ ਆ ਕਈ, ਤਾਂ ਕੱਸਦੇ ਹੀ ਨਹੀਂ, ਉਹ ਰਸਤੇ 'ਚ ਹੀ ਡਿੱਗ ਜਾਂਦੀ ਆ। ਸਹੀ ਬਾਈ ਨੇ ਤਾਂ ਸਹੀ ਕੱਸੀ। ਇਹਦਾ ਕੱਸਣ ਦਾ ਵੀ ਹਿਸਾਬ ਕਿਤਾਬ ਹੁੰਦਾ, ਜੇ ਜ਼ਿਆਦਾ ਟਾਈਟ ਕਰਦੀ ਹੈ ਕਈ ਵਾਰੀ ਹਵਾ ਵੀ ਨਿਕਲਣ ਲੱਗ ਪੈਂਦੀ ਆ। ਇਹਦੇ ਹੈ ਨਹੀਂ ਤੇ ਮੇਰੀ। ਲਓ ਵੀ ਬਾਈ, ਆਲ ਸੈੱਟ ਹੋ ਗਿਆ ਕੰਮ, ਹੁਣ ਰੋਟੀ ਖਾਣ ਲਈ ਰੁਕਾਂਗੇ ਕਿਤੇ ਤੇ ਆਜੋ ਮਿਲਦੇ ਆ ਦਿੱਲੀ ਰੋਡ ਤੇ, ਕੀ ਹਿਸਾਬ ਕਿਤਾਬ ਬਣਦਾ। ਰੋਡ ਨਾਲ ਮੱਥਾ ਲਾਉਂਦੇ ਆ ਹੁਣ। ਇਹ ਤਾਂ ਬਾਈ ਵੈਸੇ ਪਿਛਲੀਆਂ ਕਈ ਵੀਡੀਓ 'ਚ ਦੱਸਿਆ ਹੈ, ਹਵੇਲੀ ਤੋਂ ਅੱਗੇ ਜਿਹੜਾ ਲਿੰਕ ਰੋਡ ਆਉਂਦਾ ਨਾ, ਸਪੀਡ ਬ੍ਰੇਕਰ ਬਹੁਤ ਖਤਰਨਾਕ ਆ। ਜੇ 60-70 ਦੀ ਸਪੀਡ ਤੇ ਗੱਡੀ ਹੋਈ ਤਾਂ ਸਸਪੈਂਸ਼ਨਾਂ ਦਾ ਕੰਮ ਹੋ ਜਾਣਾ। ਮੈਨੂੰ ਟੈਨਸ਼ਨ ਹੁੰਦੀ, ਮੈਂ ਕਿਹਾ ਹਰ ਵਾਰੀ ਦੱਸ ਦੇਵਾਂ ਯਾਰ ਬਾਕੀਆਂ ਨੂੰ ਵੀ। ਲਓ ਵੀ ਬਾਈ, ਲੁਧਿਆਣੇ ਵਾਲਾ ਟੋਲ ਵੀ ਬੰਦ ਕੀਤਾ ਹੋਇਆ, ਮਤਲਬ ਨਹੀਂ ਲੱਗਦਾ ਪਿਆ। ਮੇਰੇ ਹਿਸਾਬ ਨਾਲ ਇੱਥੇ ਫੇਰ ਲੱਗਾ ਹੋਇਆ ਧਰਨਾ,
ਸਹੀ ਫ੍ਰੀ ਕੱਢੀ।
ਬਚਾਅ ਹੋ ਗਿਆ ਆਪਣਾ। ਲੁਧਿਆਣੇ ਵਾਲਾ ਟੋਲ ਬਾਈ ਫ੍ਰੀ ਆ ਹੁਣ, ਕਿ ਦੇਖੋ ਕਿੰਨੇ ਟਾਈਮ ਤੱਕ ਰਹਿੰਦਾ। ਬਾਈ ਲੁਧਿਆਣੇ ਖਾਸ ਕਰਕੇ ਧਿਆਨ ਰੱਖਿਓ, ਇੱਥੇ ਲੋਕੀ ਰੋਡ ਬਹੁਤ ਕ੍ਰੋਸ ਕਰਦੇ ਆ, ਐਵੇਂ ਕੋਈ ਬੋਨਟ ਤੇ ਨਾ ਬਿਠਾ ਲਿਓ। ਮੈਂ ਇੱਥੇ ਹੀ ਦੇਖਿਆ ਯਾਰ, ਲੁਧਿਆਣੇ ਹਾਈਵੇ ਤੇ ਬਹੁਤ ਲੋਕੀ ਸੜਕ ਪਾਰ ਕਰਦੇ ਤੁਰ ਕੇ। ਉਹ ਇੱਕ ਉਹ ਲੱਗਾ ਹੋਇਆ, ਉਹ ਵੀ ਉਹ ਜਾਂਦੇ ਪਏ ਸਾਹਮਣੇ, ਉਹ ਮਗਰ ਉਹ ਬੋਨਟ ਤੇ ਨਾ ਬਹਿ ਜਿਓ। ਪਤਾ ਨਹੀਂ ਯਾਰ ਇੱਥੇ ਕੀ ਹਿਸਾਬ ਕਿਤਾਬ ਆ, ਇੱਥੇ ਹੀ ਮੈਂ ਦੇਖੇ ਜ਼ਿਆਦਾ। ਲਓ ਵੀ ਬਾਈ, ਪਹਿਲਾ ਸਟਾਪ ਆਪਾਂ ਲੈਣਾ ਵਾ ਕੇਸਰੀ ਢਾਬੇ। ਅੰਬਾਲਾ ਰਹਿ ਗਿਆ ਵਾ ਰਾਜਪੁਰੇ ਦੇ ਕੋਲ, ਬਾਰਾ ਵੀ ਥੋੜਾ ਹੀ ਰਹਿ ਗਿਆ ਇੱਥੋਂ। ਮਤਲਬ ਪੰਜਾਬ ਹਰਿਆਣਾ ਦੇ ਬਾਰਡਰ ਤੇ ਆ ਆਪਾਂ। ਰੋਟੀ ਖਾਈਏ ਯਾਰ, ਭੁੱਖ ਬਹੁਤ ਲੱਗੀ ਹੋਈ ਸੀ। ਹੋਰ ਫੇਰ ਭਾਈ ਕੀ ਹਾਲ ਚਾਲ ਆ? ਠੀਕ ਆ।
ਤੁਹਾਨੂੰ ਵੀ।
ਏਅਰਪੋਰਟ ਚੱਲੇ? ਮੈਂ ਐਮਬੈਸੀ ਵਾਲੀ ਸਾਈਡ ਜਾਣਾ। ਆਹ ਸਾਰੀਆਂ ਟੂਰਿਸਟ ਗੱਡੀਆਂ ਲੱਗੀਆਂ PB01 number ਵਾਲੀਆਂ, ਉਹ ਵੀ PB01 ਆ। ਆਹ ਪ੍ਰਾਈਵੇਟ ਆ, ਪਰ ਇਹ ਵੀ ਟੈਕਸੀ ਆ, ਕੀਆ ਕੈਰਨਸ ਆ ਵੀ ਮਤਲਬ ਸਾਰੀ ਟੈਕਸੀ ਆ ਇੱਥੇ ਰੁਕ। ਰੋਟੀ ਖਾਈਏ, ਭੁੱਖ ਲੱਗੀ ਰੋਟੀ। ਉਹ ਵੀ ਅਮਨ ਭਰਾ ਵੀ ਟੱਕਰ ਗਿਆ ਆਪਾਂ ਨੂੰ, ਇਹ ਵੀ ਏਅਰਪੋਰਟ ਚੱਲਣਾ ਵਾ, ਇਹਦੀ 5 ਵਜੇ ਦੀ ਐਂਟਰੀ ਆ। ਤੂੰ ਭਰਾਵਾ ਜਾ, ਤੂੰ ਫੈਂਟਦਾ ਜਾ ਗੱਡੀ। ਪੂਰਾ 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 ਟਾਈਮ ਆ ਦੇਖੋ। ਅੱਛਾ, ਸਹੀ ਆ, ਸਹੀ ਆ। ਰੋਟੀ ਖਾ ਕੇ ਨਿਕਲਦੇ ਆ। ਰੋਟੀ ਖਾ ਲਈਏ ਯਾਰ ਜਲਦੀ। ਲਓ ਵੀ ਬਾਈ, ਨਾਲ ਲੱਗਦੇ ਹੱਥ ਪਾਣੀ ਦੀ ਬੋਤਲ ਰੱਖ ਲਈ ਆ। ਤੇ ਭਾਈ ਹੁਣੀ ਵੀ ਭਾਈ ਏਅਰਪੋਰਟ ਚੱਲੇ ਆ, ਭਾਈ ਹੁਣੀ ਵੀ ਚੱਲੇ ਆ। ਗਰੁੱਪ ਦੇ ਹਿਸਾਬ ਨਾਲ ਹਨਾ ਵਧੀਆ। ਚੱਕਰ ਕਹਾਣੀ ਕੀ ਆ, ਉਹ ਜਿਹੜਾ ਅੰਬਾਲੇ ਵਾਲਾ ਟੋਲ ਉਹ ਹੈਗਾ ਵਾ ਬੰਦ, ਘਨੌਰ ਵੱਲ ਦੀ ਜਾਣਾ ਪੈਣਾ ਵਾ। ਕਈ ਵਾਰੀ ਪਿੰਡਾਂ ਪੁੰਡਾਂ ਵੀ ਦੀ ਵੀ ਕੱਢਣੀ ਪੈਂਦੀ ਗੱਡੀ ਹਨਾ, ਇਕੱਠੀਆਂ ਗੱਡੀਆਂ ਵਧੀਆ ਰਹਿੰਦੀਆਂ ਉੱਦਾਂ। ਲਓ ਵੀ ਬਾਈ, ਰੋਟੀ ਪਾਣੀ ਖਾਣ ਤੋਂ ਬਾਅਦ ਕੰਮ ਸੈੱਟ ਆ। ਉਹ ਭਾਈ ਦੋ ਗੱਡੀਆਂ ਨਿਕਲ ਗਈਆਂ ਵਾ, ਉਹ ਇੱਕ ਜਾਂਦੀ ਪਈ, ਅਸੀਂ ਵੀ ਬਾਹਰ ਨਿਕਲਣ ਲੱਗੇ ਆ, ਭਾਈ ਹੁਣੀ ਵੇਟ ਕਰਦੇ ਪਏ। ਲਓ ਵੀ ਬਾਈ, ਇਹ ਤੋਂ ਅੱਗੇ ਘਨੌਰ ਵੱਲ ਨੂੰ ਮੁੜ ਜਾਣਾ ਹੁੰਦਾ ਵਾ ਤੇ ਵਾਹਵਾ ਪਿੰਡਾਂ ਪੁੰਡਾਂ ਵਿੱਚ ਦੀ ਨਿਕਲ ਕੇ ਫੇਰ ਹਾਈਵੇ ਤੇ ਆਉਣਾ ਹੁੰਦਾ।
ਪਟਿਆਲਾ ਵੀ ਇੱਧਰ ਹੀ ਆ।
ਹਾਂਜੀ ਹਾਂਜੀ ਹਾਂਜੀ। ਪਰੇਸ਼ਾਨੀ ਤਾਂ ਹੈ ਬਈ, ਮਤਲਬ ਸਾਰਿਆਂ ਨੂੰ ਹੈ। ਚਲੋ ਕਿਸਾਨਾਂ ਦੇ ਨਾਲ ਵੀ ਆ ਆਪਾਂ।
ਸ਼ੰਭੂ ਇੱਧਰ ਆ। ਸ਼ੰਭੂ ਏਦਾਂ ਸਿੱਧਾ ਹੀ ਜਾ ਕੇ ਆ।
ਹਾਂਜੀ, ਉਹ ਸਿੱਧਾ ਜਾ ਗਿਆ।
ਅੱਛਾ, ਲਾਗੇ ਹੀ ਆ ਇੱਥੋਂ ਹਨਾ।
ਤੇ ਹਜੇ ਤੱਕ ਟੋਲ ਪਲਾਜ਼ਾ ਖੁੱਲ੍ਹਾ ਨੀਗਾ ਹਜੇ ਤੱਕ, ਜਾਂ ਮਤਲਬ ਬਰਕਰਾਰ ਆ, ਜਿੱਦਾਂ ਵੀ ਐਡਜਸਟ ਕਰੀ ਜਾਂਦੇ ਆ।
ਕੋਈ ਨਾ ਕੋਈ ਹੋ ਜਾਂਦਾ ਮਸਲਾ ਹੱਲ।
ਹੋਰ ਹੋਰ ਹੋਊਗਾ, ਇੱਦਾਂ ਸਾਰੀ ਉਮਰ ਥੋੜ੍ਹੀ ਰਹਿਣਾ, ਪਰ ਸਮਾਂ ਕਾਫੀ ਹੋ ਗਿਆ ਵੈਸੇ।
ਉਹ ਵੀ ਗੱਲ।
ਇੱਦਾਂ ਪਿੰਡਾਂ ਪੁੰਡਾਂ ਵਿੱਚ ਦੀ ਜਾਣਾ ਪੈਂਦਾ।
ਉਹ ਪਿੰਡਾਂ ਵਿੱਚ ਦੀ ਫਿਰ ਔਖਾ, ਜੀਟੀ ਰੋਡ ਤੇ ਬੰਦਾ ਤੁਰਿਆ ਜਾਂਦਾ, ਗੱਡੀਆਂ ਬਥੇਰੀਆਂ ਹੁੰਦੀਆਂ ਨਾ।
ਹਾਂਜੀ ਹਾਂਜੀ ਹਾਂਜੀ।
ਪਿੰਡਾਂ ਵਿੱਚ ਦੀ ਕੋਈ ਸਹੂਲਤ,
ਜੀਟੀ ਰੋਡ 'ਤੇ ਤਾਂ ਕੋਈ ਟੱਕਰ ਵਾਲੀ ਗੱਲ ਹੀ ਨਹੀਂ, ਬਸ ਆਹ ਥੋੜ੍ਹਾ ਜਿਹਾ 10-15 ਕਿਲੋਮੀਟਰ ਇੱਦਾਂ ਪਿੰਡਾਂ ਪੁੰਡਾਂ ਵਿੱਚ ਦੀ ਜਾਣਾ ਪੈਂਦਾ।
ਆਹ ਸਹੂਲਤ
ਤਾਂ ਕਰਕੇ ਗਰੁੱਪ ਦੇ ਵਿੱਚ ਚੱਲਣ 'ਚ ਫਾਇਦਾ ਵਾ, ਕਿਉਂਕਿ ਰਾਤ ਦਾ ਟਾਈਮ ਆ ਅਤੇ ਪਤਾ ਨਹੀਂ ਕਿਹੜਾ ਬਦ ਦਿਮਾਗ ਮਿਲ ਜਾਵੇ ਅੱਗੇ ਸਾਨੂੰ।
ਨਹੀਂ ਗਰੁੱਪ ਚੱਲਣਾ ਤਾਂ ਹਾਂ। ਚੱਲ ਹਾਂ
ਆਸੇ ਪਾਸੇ ਦੇਖੋ ਹਨੇਰਾ ਹੀ ਆ, ਨਾ ਘਰ ਵਾ ਲਾਗੇ ਕੋਈ।
ਹਾਂ।
ਉਹ ਗਲਤ ਮੁੜ ਗਿਆ ਖਰਿਆ, ਫੇਰ ਵਾਪਸ ਆਉਂਦਾ ਪਿਆ,
ਹੂੰ।
ਇੱਧਰ ਜਾਣਾ ਸੀ।
ਗੱਲ
ਆਹ ਚੈੱਕ ਕਰੋ, ਸਾਰੀਆਂ ਗੱਡੀਆਂ ਪਰਮਿਟ ਵਾਲੀਆਂ ਹੀ ਆ, ਟੈਕਸੀਆਂ ਹੀ ਆ ਸਾਰੀਆਂ।
ਬਸ ਬਸ ਬਸ।
ਆਹ ਭਾਈ ਹੁਣਾਂ ਨੇ ਬੱਸ ਹੀ ਵਾੜੀ ਹੋਈ ਪੰਜਾਬ ਰੋਡ ਵਿੱਚ ਇੱਧਰ। ਬੱਸਾਂ ਵੀ ਇੱਧਰ ਦੀਆਂ ਆਉਂਦੀਆਂ ਵਾ। ਪਿੰਡ ਹੈਗਾ ਵਾ, ਮੋੜ ਛੋਟੇ ਆ ਤੇ ਜਾਮ ਲੱਗ ਜਾਂਦਾ।
ਹਾਂ।
ਭਾਈ ਚੈੱਕ ਕਰੋ ਰੋਡ ਕਿੱਦਾਂ ਦੇ ਆ, ਤੇ ਇੱਕ ਮਿੰਟ ਸਾਫ਼ ਕਰਕੇ ਤੁਹਾਨੂੰ ਸ਼ੀਸ਼ਾ। ਉਹ ਟੋਏ ਚੈੱਕ ਕਰੋ ਬਾਈ ਕਿੱਡੇ ਕਿੱਡੇ, ਮਤਲਬ ਜੇ ਤੇ ਟਰੱਕ ਪੈ ਗਿਆ ਇਹਦੇ ਵਿੱਚ ਪਲਟਣਾ ਹੀ ਆ, ਹੋਰ ਕੁਝ ਨਹੀਂ ਹੋਣਾ ਉਹਦਾ। ਤਾਂ ਹੀ ਗੱਡੀਆਂ ਰੁਕੀਆਂ ਹੋਈਆਂ ਉਹ ਵਾਲੀਆਂ। ਔਖਾ ਹੀ ਆ ਬਹੁਤ, ਪਰ ਚਲੋ ਕੋਈ ਗੱਲ ਨਹੀਂ, ਤੁਹਾਡੇ ਕਰਕੇ ਆਪਾਂ ਐਡਜਸਟ ਕਰਾਂਗੇ, ਕਿਸਾਨਾਂ ਕਰਕੇ। ਪਰ ਛੇਤੀ ਛੇਤੀ ਹੱਲ ਹੋਵੇ ਯਾਰ ਇਹ। ਲਓ ਵੀ ਬਾਈ, ਸ਼ੁਕਰ ਆ ਫਾਈਨਲੀ ਹਾਈਵੇ ਤੇ ਪੈ ਗਏ ਆਪਾਂ। ਹੁਣ ਸਿੱਧਾ ਹੀ ਯਾਰ ਆ, ਹੁਣ ਕਿਤੇ ਨਹੀਂ ਮੁੜਨ ਦੀ ਲੋੜ। ਤੇ ਆਹ ਬਾਈ ਆ ਗਿਆ ਅੰਬਾਲਾ। ਆਹ ਅੰਬਾਲੇ ਦਾ ਗੇਟ ਵਾ, ਤੀਰ ਕਮਾਨ ਦਾ, ਤੀਰ ਕਮਾਨ ਬਣਿਆ ਹੋਇਆ।
ਹੂੰ।
ਤੇ ਅੱਗੇ ਬਾਈ 5 ਮਿੰਟ ਲਈ ਰੁਕਣਾ 70 ਮਾਸਟਰ ਢਾਬੇ। ਬਸ ਬਾਈ ਇੱਥੇ ਮੂਤਰ ਵਿਸਰਜਨ ਕਰਨਾ ਸੀਗਾ। ਚਾਹ ਚੂਹ ਪੀਣ ਦਾ ਪਲਾਨ ਤਾਂ ਹੈ ਨਹੀਂਗਾ ਕੋਈ, ਬਾਕੀ ਦੇਖਦੇ ਆ ਭਾਈ ਉਹਨਾਂ ਨੂੰ ਮਿਲਦੇ ਆ। ਰਸ਼ ਚੈੱਕ ਕਰੋ, ਟਾਈਮ ਹੋਇਆ ਪਿਆ ਵਾ ਰਾਤ ਦੇ। ਉਹ ਬੈਟਰੀ ਲੋ ਆ, ਦੂਸਰੇ ਫੋਨ ਤੇ ਦਿਖਾ ਦਿੰਦਾ ਆ। 1:30 ਵਜੇ ਹੋਇਆ ਰਾਤ ਦਾ। ਹੋਰ ਭਾਈ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਕਿੱਦਾਂ, ਠੀਕ ਆ? ਵਧੀਆ ਵਧੀਆ।
2:30 ਵਜੇ ਆਪਣੀ ਹੌਲੀਡੇ ਹੈ ਨਾ ਲక్ష్ਮੀ ਵਾਲਿਆਂ ਦੀ।
ਕਿਹੜੀ? ਅੱਛਾ, ਉਹ ਜਿਹੜੀਆਂ ਹਿਮਾਚਲ ਨੂੰ ਜਾਂਦੀਆਂ।
ਤਿੰਨ ਬੱਸਾਂ ਹੁੰਦੀਆਂ ਨੇ ਨਾ, ਚਾਰ, ਤਿੰਨ, ਤਿੰਨ ਵੀ ਨਹੀਂ, ਚਾਰ ਬੱਸਾਂ ਹੁੰਦੀਆਂ ਨੇ।
ਅੱਛਾ,
2:30 ਵਜੇ ਆ।
ਸਹੀ ਆ, ਸਹੀ ਆ ਬਈ। ਹੋਰ ਠੀਕ ਆ ਸਿਹਤਾਂ? 70 ਬਸ ਚਾਹ ਵਗੈਰਾ ਤਾਂ ਪੀਤੀ ਸੀ, ਮੈਂ ਕਿਹਾ ਚੱਲ ਜਾਂਦੇ ਆ ਤੇ ਕੌਫੀ ਪੀ ਲੈਂਦੇ, ਨਾਲੇ ਵਾਸ਼ਰੂਮ ਜਾਣਾ ਸੀ ਭਾਈ।
ਬੰਦਾ ਆਇਆ ਹੀ ਬਹੁਤ ਟਾਈਮ ਬਾਅਦ ਆ। ਮੈਂ ਕਿਹਾ ਚੱਲ ਬਦਲਾ
ਹਾਂ, ਬੜੇ ਟਾਈਮ ਬਾਅਦ ਆਇਆ, ਮੈਂ ਦੱਸਿਆ ਸ਼ੁਰੂਆਤ ਵੇਲੇ ਹੀ ਦੱਸਿਆ ਮੈਂ, ਮਹੀਨੇ ਡੇਢ ਮਹੀਨੇ ਬਾਅਦ ਮੈਂ ਕਿਹਾ ਚੱਲਾਂ। ਚਲੋ ਠੀਕ ਆ, ਓਕੇ ਬਾਈ।
ਓਕੇ, ਠੀਕ ਆ।
ਲਓ ਵੀ ਬਾਈ, ਆ ਜਾਓ ਰੋਡ ਨਾਲ ਫੇਰ ਦੋ ਦੋ ਹੱਥ ਕਰੀਏ। ਸੀਆ ਸਾਫ ਕਰ ਲਿਆ। ਦੇਖੋ ਮਿੱਟੀ ਕਿੰਨੀ ਜੰਮ ਗਈ। ਪਿੰਡਾਂ ਵਿੱਚ ਦੀ ਤਾਂ ਲੰਘ ਕੇ ਆਏ ਆ, ਮਿੱਟੀ ਜੰਮਣੀ ਉੱਥੇ ਤੇ ਦਿਨੇ ਇਹ ਤੋਂ ਵੀ ਬੁਰਾ ਹਾਲ ਹੁੰਦਾ ਹੈ। ਤੇ ਰਾਤ ਮੀਂਹ ਪਿਆ ਨਾ, ਮਿੱਟੀ ਮਿੱਟੀ ਬੈਠੀ ਹੋਈ ਸੀ। ਮੌਸਮ ਠੰਡਾ ਹੋ ਗਿਆ ਹਨਾ?
ਬਹੁਤ ਵਧੀਆ।
ਠੰਡ ਲੱਗਦੀ ਹੁਣ ਤੇ ਏਸੀ ਗੱਡੀ ਦੇ ਏਸੀ ਵੀ ਬਈ, ਮੀਂਹ ਪੈ ਗਿਆ ਨਾ ਤਾਂ ਕਰਕੇ।
ਦੇਖਦਾ ਕੁਦਰਤ ਦੇ ਰੰਗ ਆ, ਦੇਖ ਲੈ।
ਸਹੀ ਗੱਲ ਆ, ਦੇਖ ਲਓ, ਉਹ ਚਾਹਵੇ ਉਹ ਠੰਡਾ ਵੀ ਕਰ ਦਿੰਦਾ, ਗਰਮੀ ਵੀ ਕਰ ਦਿੰਦਾ।
ਹੋਰ ਕੀ।
ਕੰਟਰੋਲ ਕਰਦਾ ਪਿਆ ਆਪਾਂ ਨੂੰ ਰੱਬ, ਆਪਾਂ ਨੂੰ ਸਮਝ ਨਹੀਂ ਲੱਗਦੀ।
ਇੰਨੀ ਗਰਮੀ ਪਈ ਐਤਕੀ, ਮੈਂ ਨਹੀਂ ਦੇਖੀ ਕਦੀ ਵੀ।
ਹਾਂ, ਗਰਮੀ ਤੇ ਦਿਨੋਂ ਦਿਨ ਵਧੀ ਜਾਂਦੀ ਪਈ ਆ ਭਾਈ।
ਧੁੱਪ ਪਈ ਆ, ਧੁੱਪ।
ਦਿੱਲੀ ਦੇ ਆਖਰੀ 100 ਕਿਲੋਮੀਟਰ ਗੱਡੀ ਚਲਾਉਣ ਦਾ ਸਵਾਦ ਬਹੁਤ ਹੁੰਦਾ, ਕਿਉਂਕਿ ਆਹ ਦੇਖ ਲਓ ਕਿੰਨੇ ਲਾਈਨ, 1, 2, 3, 4, 4 ਲਾਈਨ ਸੜਕ ਆ। ਇਦਾਂ ਹੀ ਗੱਡੀ ਸ਼ੂਕਦੀ ਜਾਂਦੀ, ਕਦੀ ਇੱਧਰਲੀ ਲਾਈਨ 'ਚ, ਕਦੀ ਉੱਧਰਲੀ ਲਾਈਨ 'ਚ, ਟਰੱਕ ਆਪਣੀ ਲਾਈਨ 'ਚ ਤੁਰੇ ਜਾਂਦੇ ਪਏ, ਮਜ਼ਾ ਆ ਜਾਂਦਾ। ਆ ਗੱਡੀ ਵਾਲੇ ਨੇ ਸਿੱਧੂ ਮੂਸੇਵਾਲੇ ਨੂੰ ਕੀ ਬਣਾਤਾ? ਇਹ ਕਿੱਦਾਂ ਦਾ ਲੱਗਦਾ? ਇਹ ਕਮੈਂਟ 'ਚ ਦੱਸੋ ਕਿੱਦਾਂ ਦਾ ਲੱਗਦਾ, ਕੌਣ ਲੱਗਦਾ ਵਾ। ਲਓ ਵੀ ਬਾਈ, ਮੁਰਥਲ ਟੋਲ ਪਲਾਜ਼ੇ ਤੇ ਪਹੁੰਚ ਗਿਆ ਤੇ ਦਿੱਲੀ ਲਗਭਗ 50 ਕੁ ਕਿਲੋਮੀਟਰ ਰਹਿ ਗਿਆ ਹੋਰ ਬਸ। ਤੇ ਟੋਲ ਪਲਾਜ਼ੇ ਤੋਂ ਅੱਗੇ ਬਾਈ ਢਾਬਿਆਂ ਵਾਲੀ ਗਲੀ ਆ ਜੂਗੀ। ਆਹ ਅਮਰੀਕ ਸੁਖਦੇਵ ਆ, ਮਤਲਬ ਸਾਰੇ ਢਾਬੇ ਹੀ ਆ ਇੱਥੇ। ਯੂਨਾਈਟਿਡ ਕਲਰ ਆਫ, ਮਤਲਬ ਕਿੰਨੇ ਢਾਬੇ ਆ, ਇਹ ਢਾਬਿਆਂ ਵਾਲੀ ਗਲੀ ਵੀ ਕਹਿ ਸਕਦੇ ਆ ਇਹਨੂੰ। ਹੈ ਵੈਸੇ ਹਾਈਵੇ ਆ, ਪਰ ਮੈਂ ਇਹਨੂੰ ਗਲੀ ਕਹਿੰਦਾ ਕਿਉਂਕਿ ਢਾਬੇ ਹੀ ਬਹੁਤ ਆ ਯਾਰ। ਬਾਈ ਲਗਭਗ 2.5 ਘੰਟੇ ਡਰਾਈਵ ਕਰਨ ਤੋਂ ਬਾਅਦ ਆਪਾਂ ਭਲਵਾਨ ਢਾਬੇ ਪਹੁੰਚ ਗਏ ਆ ਤੇ ਦਿੱਲੀ ਏਅਰਪੋਰਟ ਇੱਥੋਂ 50 ਕੁ ਕਿਲੋਮੀਟਰ ਆ। ਪਹੁੰਚਣ ਦਾ ਟਾਈਮ ਹੈਗਾ 8 ਤੇ ਇਸ ਟਾਈਮ ਹੋਏ ਆ 5, ਤੇ ਬਹੁਤ ਟਾਈਮ ਆ ਆਪਣੇ ਕੋਲ, ਆਰਾਮ ਨਾਲ ਜਾਣਗੇ ਸੱਜਣ। ਅੰਦਰ ਵੜਨ ਤੋਂ ਪਹਿਲਾਂ ਭਾਰ ਜੋਖਣਾ ਕੰਪਲਸਰੀ ਆ, ਜੋਖ ਲਈਏ। ਚਲੋ ਤੁਹਾਨੂੰ ਨਹੀਂ ਦੱਸਣਾ, ਮੈਨੂੰ ਪਤਾ ਲੱਗ ਗਿਆ ਵਾ। ਲਓ ਵੀ ਬਾਈ, ਨਾਲ ਲੱਗਿਆ ਮੈਂ ਕਿਹਾ ਚਾਹ ਪੀ ਲਈਏ, ਤਾਂ ਅੱਜ ਦੀ ਚਾਹ ਭਾਈ ਹੁਣਾਂ ਨਾਲ ਸ਼ੇਅਰ ਕਰਾਂਗੇ। ਭਾਈ ਹੁਣਾਂ ਦਾ ਫੋਨ ਆਇਆ ਹੈਗਾ ਕਿ ਰੋਕ ਕੇ ਜਾਈਂ। ਇਹ ਮਤਲਬ ਨਹੀਂ, ਭਲਵਾਨ ਢਾਬੇ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਤੁਹਾਨੂੰ ਪਤਾ ਰੋਡ ਤੇ ਚੱਲੀ ਦਾ ਪਤਾ ਲੱਗ ਹੀ ਜਾਂਦਾ।
ਅੱਛਾ, ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਹੈਂ ਤੁਹਾਨੂੰ ਕਿੱਦਾਂ ਪਤਾ ਲੱਗਾ? ਇਹ ਕਹਿੰਦੇ ਆਵਾਜ਼ ਹੀ ਪਿੱਛੇ ਆਉਂਦੀ ਪਈ ਆ। ਭਾਈ ਹੁਣੀ ਵੀ ਆਪਣੇ ਏਰੀਏ ਦੇ ਜਲੰਧਰ ਦੇ ਆ, ਇਹ ਚੱਲੇ ਆ, ਅਸੀਂ ਇੱਧਰ ਨੂੰ, ਇਹ ਵਾਪਸ ਚੱਲੇ ਸੱਚ, ਅਸੀਂ ਉੱਧਰ ਨੂੰ ਚੱਲੇ ਆ, ਵੱਖੋ ਵੱਖ ਰਾਹ ਹੋ ਗਏ।
ਤੁਸੀਂ ਵਾਪਸ ਇੱਧਰ ਨੂੰ ਚੱਲੇ ਆ? ਤੁਸੀਂ ਉੱਧਰ ਨੂੰ ਚੱਲੇ ਆ।
ਗੱਡੀਆਂ ਬਾਈ ਉਧਰੋਂ ਦਿੱਲੀ ਵੱਲੋਂ ਗਿੱਲੀਆਂ ਹੀ ਹੋ ਕੇ ਆਉਂਦੀਆਂ ਪਈਆਂ। ਆਹ ਦੇ ਉੱਤੇ ਵੀ ਪਏ, ਉਹ ਸੱਚ ਮੀਂਹ ਦੇ, ਉਹ ਗੱਡੀ ਤੇ ਵੀ ਪਏ ਹੈ।
ਬਹੁਤ ਤੇਜ਼ ਆ ਉੱਧਰ ਬਾਈਪਾਸ ਤੇ, ਫੁੱਲ ਬਾਈਪਾਸ ਤੇ ਮੀਂਹ ਤੇਜ਼ ਪੂਰਾ।
ਮੀਂਹ ਪੈਂਦਾ ਆ ਪਿੱਛੇ ਹਨਾ।
ਅਸੀਂ ਉਧਰ ਨੂੰ ਚੱਲੇ, ਦੇਖਦੇ ਕਿੰਨਾ ਕੁ ਮੀਂਹ ਰਸ਼, ਕਿੰਨਾ ਕੁ ਜਾਮ ਜੂਮ ਲੱਗਾ ਟਰੱਕ ਯਾਰ।
ਰਸ਼ ਹੈ ਨਹੀਂ, ਟਰੱਕਾਂ ਕਰਕੇ ਹੀ ਆ, ਬਾਈਪਾਸ ਤੇ ਹੀ ਆ ਉਹ ਵੀ ਬਸ ਕੂੜੇ ਢੇਰ ਕੋ ਉਦਾਂ।
ਅੱਛਾ ਚਲੋ ਠੀਕ ਆ ਫੇਰ, ਓਕੇ ਆ ਭਾਈ, ਓਕੇ।
ਓਕੇ ਭਾਜੀ, ਓਕੇ ਜੀ, ਮਿਲਦੇ ਫਿਰ ਜਲਦੀ ਹਨਾ, ਠੀਕ ਆ, ਓਕੇ ਭਾਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਓਕੇ। ਚਲੋ ਵੀ ਬਾਈ ਚੱਲੀਏ, ਟਾਈਮ ਨਾਲ ਨਿਕਲ ਜਾਂਗੇ, 2 ਘੰਟੇ ਸੌ ਲਾਂਗੇ ਹਨਾ ਅੰਕਲ?
ਠੀਕ ਹੈ ਜੀ।
ਉਹਨੇ ਉਦਾਂ ਹੀ ਕਹਿਤਾ ਠੀਕ ਆ। ਤੇ ਬਾਈ ਨਾਲੇ ਆਪਾਂ ਢਾਬੇ ਤੋਂ ਆ ਚੁੰਬਕ ਵਾਲਾ ਸਪੈਸ਼ਲ ਜੰਤਰ ਜਿਹਾ ਲੈ ਕੇ ਆਏ ਆ। ਇਹਨੂੰ ਤੁਸੀਂ ਕੁਛ ਨਹੀਂ ਕਰਨਾ, ਇੱਥੇ ਲਾਉਣਾ ਵਾ ਏਸੀ ਵੈਂਟ ਤੇ, ਬਸ ਲੱਗ ਗਿਆ। ਤੇ ਆ ਟਿੱਪਰ ਜਿਹਾ ਲੱਗਦਾ ਹੁੰਦਾ ਫੋਨ ਦੇ ਪਿੱਛੇ, ਬਸ ਲੱਗ ਗਿਆ। ਚੱਕਰ ਕੀ ਆ, ਇਹ ਫੋਨ ਦੀ ਸੈਟਿੰਗ ਹੀ ਨਹੀਂ ਹੁੰਦੀ ਕਿਤੇ, ਇੱਥੇ ਇੱਕ ਰੱਖਿਆ ਜਾਂਦਾ ਤੇ ਜੇ ਇਹਦੇ ਉੱਤੇ ਰੱਖਦੇ ਆ, ਜਦੋਂ ਗੱਡੀ ਮੁੜਦੀ ਆ ਉਹ ਇੱਧਰ ਨੂੰ ਆ ਜਾਂਦਾ, ਇੱਥੇ ਉੱਦਾਂ ਥੱਲੇ ਚੱਲ ਜਾਂਦਾ। ਤੇ ਜਦੋਂ ਫੋਨ ਫਾਨ ਆਉਂਦਾ ਦੇਖੀਦਾ ਤਾਂ ਠਾਂ ਕਿੱਥੇ ਗਿਆ ਫੋਨ। ਮੈਂ ਕਿਹਾ ਲੈ ਹੀ ਲੈਨੇ ਯਾਰ ਇੱਕ ਫੇ। ਅੱਗੇ ਬਾਈ ਪੂਰੇ ਬੱਦਲਵਾਈ ਹੋਈ ਪਈ ਆ, ਮੇਰੇ ਹਿਸਾਬ ਨਾਲ ਮੀਂਹ ਵੀ ਪਊਗਾ।
ਅੱਛਾ,
ਹਾਂ ਬਹੁਤ ਦੇਖੋ ਬੱਦਲ ਆ ਸਾਰੇ ਕਾਲੇ ਕਾਲੇ, ਮੌਸਮ ਕਿੱਦਾਂ ਦਾ ਹੋਇਆ ਪਿਆ, ਖਰਾਬ ਆ। ਲਓ ਵੀ ਬਾਈ ਉਹੀ ਗੱਲ ਹੋਈ, ਬੂੰਦਾਬਾਂਦੀ ਸ਼ੁਰੂ ਹੋ ਗਈ ਆ ਹਲਕੀ ਹਲਕੀ, ਆ ਦੇਖ ਹੀ ਰਹੀਆਂ ਤੁਹਾਨੂੰ। ਵਾਈਪਰ ਚੱਲਣ ਲੱਗ ਪਿਆ, ਅੱਗੇ ਹੋਰ ਮੀਂਹ ਹੋਊਗਾ ਮੇਰੇ ਹਿਸਾਬ ਨਾਲ। ਮੀਂਹ ਚੈੱਕ ਕਰੋ ਪੂਰੇ ਜ਼ੋਰਾਂ ਨਾਲ ਪੈ ਰਿਹਾ, ਪਰਲੇ ਬੰਨੇ ਤਾਂ ਪੂਰਾ ਤਲਾਅ ਜਿਹਾ ਹੀ ਭਰਿਆ ਹੋਇਆ। ਮੇਰੇ ਹਿਸਾਬ ਨਾਲ ਜਾਮ ਵੀ ਲੱਗੂਗਾ ਕਿਉਂਕਿ ਪੁਲ ਪਾਲ ਸਾਰੇ ਭਰੇ ਹੋਣੇ। ਬਾਬਾ ਸੌਖੀ ਰੱਖੇ।
ਉਹ ਯਾਰ ਜ਼ਬਰਦਸਤ ਮੀਂਹ ਪੈਂਦਾ।
ਬਾਈ ਚੈੱਕ ਕਰੋ ਮੀਂਹ ਪੂਰੇ ਖਤਰਨਾਕ ਲੈਵਲ ਵਾਲਾ ਪੈ ਰਿਹਾ ਬਾਈ, ਬਹੁਤ ਮੀਂਹ ਪੈਂਦਾ ਪਿਆ, ਹਰੇਕ ਜਗ੍ਹਾ ਪਾਣੀ ਪਾਣੀ ਖੜ ਗਿਆ ਉਹਦੇ। ਜਦੋਂ ਦਿੱਲੀ ਐਂਟਰ ਹੋਏ ਬੰਦ ਹੀ ਨਹੀਂ ਹੁੰਦਾ ਪਿਆ। 2 ਨੰਬਰ ਦੇ ਵਾਈਪਰ ਵੀ ਚੱਲਦੇ ਪਏ ਆ। ਚੈੱਕ ਕਰੋ ਬਾਈ ਪਾਣੀ ਪਾਣੀ ਹੋਇਆ ਪਿਆ ਸਾਰੀ ਜਗ੍ਹਾ। ਕਈ ਜਾਣੇ ਨੇ ਤਾਂ ਆਪਣੀ ਗੱਡੀਆਂ ਹੀ ਖਰਾਬ ਕਰ ਲਈਆਂ ਪਾਣੀ 'ਚ ਵੜ ਕੇ।
ਪਾਣੀ ਉਹਨਾਂ ਹੀ ਆ, ਗੋਡੇ ਗੋਡੇ ਪਾਣੀ।
ਇੱਥੇ ਤਾਂ ਪੂਰਾ ਪਾਣੀ ਜਮ੍ਹਾਂ ਹੋਇਆ ਪਿਆ, ਫਾਇਦਾ ਨਹੀਂ ਗੱਡੀ ਕੱਢਣ ਦਾ, ਐਵੇਂ ਫਸਾਂਗੇ।
ਹਾਂ, ਫੇਰ ਕਿੱਧਰ ਨੂੰ ਜਾਣਾ?
ਉੱਪਰ ਦੀ ਹੁੰਨੇ ਆ, ਉਹ ਸਾਹਮਣੀ ਬਿਲਡਿੰਗ 'ਚ ਜਾਣਾ ਆਪਾਂ।
ਇੱਥੇ ਆ।
ਪਾਣੀ ਹੈ ਹੀ ਬਹੁਤ ਆ, ਉਹ ਦੇਖੋ ਕਿੰਨਾ ਗੱਡੀਆਂ ਅੱਧੀ ਅੱਧੀਆਂ ਡੁੱਬੀਆਂ ਹੋਈਆਂ, ਟਾਇਰ ਸਾਰੇ। ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਗੱਡੀ ਲਾ ਦੇਣੀ ਆ ਆਪਾਂ, ਤੇ ਅੰਬੈਸੀ ਲੱਗ ਗਈ ਆ ਇੱਥੇ ਇਹਦੇ।
ਹਾਂ, ਕੋਈ ਨਹੀਂ।
ਚਲੋ ਪਾਰਕਿੰਗ ਮਿਲ ਗਈ ਆ ਆਪਾਂ ਨੂੰ, ਇੰਨਾ ਵਧੀਆ।
ਵਧੀਆ।
ਹੁਣ ਚੱਲ ਝੱਟ ਕਰਾਂਗੇ ਇੱਥੇ ਰੈਸਟ ਝੱਟ। ਤੇ ਟਾਈਮ ਹੈਗਾ ਹਜੇ ਤੁਹਾਡੇ ਕੋਲ?
ਬਹੁਤ ਬਹੁਤ ਟਾਈਮ ਆ, 10 ਵਜੇ ਖੁੱਲ੍ਹਣਾ।
ਹਾਂਜੀ। ਇੱਕ ਲਓ ਵੀ ਬਾਈ ਗੱਡੀ ਬੰਗਲਾ ਸਾਹਿਬ ਦੀ ਪਾਰਕਿੰਗ ਚ ਲਾਈ ਹੋਈ ਆ ਤੇ ਆਪਾਂ 7 ਵਜੇ ਪਹੁੰਚ ਗਏ ਸੀਗੇ। ਤੇ 2-3 ਘੰਟੇ ਰੈਸਟ ਕਰਨ ਤੋਂ ਬਾਅਦ ਟਾਈਮ ਹੋ ਗਿਆ ਵਾ 11 ਵਜੇ ਦਾ। 11 ਵੱਜ ਗਿਆ ਤੇ ਕੋ ਖਾ ਪੀ ਆਈਏ ਯਾਰ ਬਾਹਰੋਂ, ਸੁੱਤੇ ਸੁੱਤੇ ਭੁੱਖ ਜਿਹੀ ਲੱਗ ਗਈ ਬੜੀ।
ਬਾਈ ਹਜੇ ਬਾਹਰ ਹੀ ਨਿਕਲੇ ਸੀ, ਉਧਰੋਂ ਸਵਾਰੀ ਦਾ ਫੋਨ ਆ ਗਿਆ। ਮੈਂ ਕਿਹਾ ਚੱਲ ਹੁਣ ਭਲਵਾਨ ਢਾਬੇ ਜਾ ਕੇ ਕੁਛ ਖਾਣੇ ਪੀਣੇ ਆ। ਇੱਥੇ ਬਾਹਰ ਜਲਦੀ ਜਲਦੀ ਵਿੱਚ ਮਜ਼ਾ ਜਿਹਾ ਨਹੀਂ ਆਉਣਾ ਸੀ। ਲਓ ਵੀ ਲੈ ਕੇ ਬਾਬੇ ਦਾ ਨਾਂ ਗੱਡੀ ਫੇਰ ਵਾਪਸ ਪਾਉਂਦੇ ਆ ਜਲੰਧਰ ਵੱਲ ਨੂੰ। ਆਖਰੀ ਜਾਮ ਆ ਦਿੱਲੀ ਦਾ, ਇਸ ਤੋਂ ਬਾਅਦ ਆਪਾਂ ਐਗਜ਼ਿਟ ਕਰ ਜਾਣਾ ਦਿੱਲੀ ਨੂੰ, ਫੇਰ ਸਿੱਧਾ ਸਿੱਧਾ ਰੋਡ ਹੀ ਆ।
ਹੂੰ। ਠੀਕ।
ਅਸੀਂ ਜੰਗ ਜਿੱਤ ਆਏ ਆ ਦਿੱਲੀ ਦੇ ਟ੍ਰੈਫਿਕ ਦੀ, ਆਹ ਵਿਚਾਰੇ ਹਜੇ ਲੜਨ ਚੱਲੇ ਆ। ਆਹ ਕਿੰਨਾ ਹੀ ਇਹਨਾਂ ਦੀ ਹਜੇ ਸ਼ੁਰੂਆਤ ਹੀ ਹੋ ਰਹੀ ਆ।
ਹੂੰ।
ਦੇਖੀ ਜਾਓ, ਹਜੇ ਜਾਮ ਤੋਂ ਦੀ ਸ਼ੁਰੂਆਤ ਆ, ਇਹ ਬਹੁਤ ਦੂਰ ਤੱਕ ਜਾਣਾ ਹਜੇ। ਗੱਡੀ ਚੈੱਕ ਕਰੋ, ਦਿੱਲੀ ਨਵੇਂ ਤਰ੍ਹਾਂ ਦੀਆਂ ਗੱਡੀਆਂ ਚੱਲਣ ਲੱਗ ਪਈਆਂ ਹੁਣ।
ਹੂੰ।
ਇਹ ਨਵੀਂ ਸਪੋਰਟਸ ਕਾਰ ਆਈ ਆ ਮਾਰਕੀਟ 'ਚ, ਮਰੂਤੀ ਵਾਲਿਆਂ ਨੇ ਕੱਢੀ। ਉਹ ਬੰਦਾ ਕਿਹੜੇ ਹਿਸਾਬ ਨਾਲ ਬੈਠਾ ਹੋਊਗਾ। ਲਓ ਵੀ ਬਾਈ, ਦਿੱਲੀ ਦੀ ਖਤਰਨਾਕ ਜੰਗ ਲੜਨ ਤੋਂ ਬਾਅਦ, ਪਾਣੀ ਵਾਲੀ ਜੰਗ ਲੜਨ ਤੋਂ ਬਾਅਦ, ਟ੍ਰੈਫਿਕ ਵਾਲੀ ਜੰਗ ਲੜਨ ਤੋਂ ਬਾਅਦ ਭਲਵਾਨ ਢਾਬੇ ਰੁਕੇ ਆ ਰੋਟੀ ਖਾਣ ਲਈ। ਭੁੱਖ ਲੱਗੀ ਹੋਈ ਸੀ, ਸਵੇਰ ਦੇ 11 ਵੱਜ ਗਏ ਆ, ਨਹੀਂ ਸੱਚ ਦੁਪਹਿਰ ਹੀ ਚੜ੍ਹ ਗਈ ਆ, 12-1 ਵੱਜ ਗਿਆ ਵਾ। ਤੇ ਨਾਲੇ ਚਾਹ ਪੀਵਾਂਗੇ, ਨਾਲੇ ਖਾਵਾਂਗੇ ਰੋਟੀ, ਨਾਲੇ ਝੱਟ ਛੋਟਾ ਜਿਹਾ ਰੈਸਟ ਕਰਾਂਗੇ। ਬਸ ਇੱਦਾਂ ਹੀ ਆਹ ਰੋਡ ਇੱਦਾਂ ਹੀ ਚੱਲਦਾ ਰਹਿੰਦਾ ਭਰਾਵਾ, ਦਿਨ ਰਾਤ ਦਿੱਲੀ ਨਹੀਂ ਸੌਂਦੀ। ਆਹ ਢਾਬੇ ਵੀ ਇੱਦਾਂ ਹੀ ਭਰੇ ਹੁੰਦੇ ਗੱਡੀਆਂ ਨਾਲ, ਜਦੋਂ ਮਰਜ਼ੀ ਦੇਖ ਲਓ, ਜਦੋਂ ਮਰਜ਼ੀ। ਮਤਲਬ ਇੰਨਾ ਲੋਕ ਬਾਹਰ ਗਿਆ ਹੋਇਆ ਵਾ। ਇਹ ਇੱਕ ਢਾਬਾ ਗਾ, 4-5 ਵਧੀਆ ਵਾਲੇ ਢਾਬੇ ਆ ਤਾਂ ਉਹਨਾਂ ਦੇ ਇੱਦਾਂ ਹੀ ਹੁੰਦਾ। 4-5 ਨਹੀਂ, ਕਿੰਨੇ ਹੀ ਢਾਬੇ ਆ ਯਾਰ। ਲੈ ਵੀ ਬਾਈ, ਨਾਲੇ ਚਾਹ ਚੂਹ ਪੀ ਲਈ ਆ, ਨਾਲੇ ਪਰੌਂਠਾ ਛਕ ਲਿਆ ਵਾ। ਹੁਣ ਸ਼ਾਮ ਤੱਕ ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਭਲਵਾਨ ਢਾਬੇ ਦੇ ਵਾਸ਼ਰੂਮ 'ਚ ਆ ਇੱਕ ਆਹ ਟੂਟੀਆਂ ਲੱਗੀਆਂ ਇਹਦੇ ਨਾਲ ਦੀਆਂ। ਪਹਿਲਾਂ ਸਾਰੇ ਇਹਨੂੰ ਹੈਂਡਲ ਹੀ ਸਮਝਦੇ ਸੀ ਨਾ, ਹੈਂਡਲ ਆਏ, ਹੈਂਡਲ ਨਹੀਂ ਗਾ ਜਦ ਕਿ ਇਹ ਸੈਨੀਟਾਈਜ਼ ਵਗੈਰਾ ਕਰਨ ਲਈ। ਇੱਧਰ ਨਹੀਂ ਆ, ਹੈਂ ਆਇਆ ਨਹੀਂ, ਖਤਮ। ਸ਼ੁਕਰ ਆ ਭਰਾਵਾ, ਪਿੰਡਾਂ ਪੁੰਡਾਂ ਵਿੱਚੋਂ ਦੀ ਨਿਕਲ ਕੇ ਫੇਰ ਹਾਈਵੇ ਤੇ ਆਏ ਆ। ਧਰਨੇ ਵਿੱਚ ਦੀ ਲੰਘਣਾ ਵਾ, ਧਰਨਾ ਦਿਖਾਉਣਾ ਤੁਹਾਨੂੰ ਅੱਜ। ਤੇ ਬਾਈ ਧਰਨੇ ਦੇ ਹਾਲਾਤ ਚੈੱਕ ਕਰੋ, ਹਜੇ ਵੀ ਉਦਾਂ ਹੀ ਟਰਾਲੀਆਂ ਟਰੋਲੀਆਂ ਲੱਗੀਆਂ ਵਾ। ਮੈਂ ਤਾਂ ਕਿਹਾ ਥੋੜੀਆਂ ਖੜੀਆਂ ਹੋਣਗੀਆਂ, ਇਹ ਤਾਂ ਕਿੰਨੇ ਹੀ ਗੱਡਖਾਨਾ ਖੜਾ ਇੱਧਰ। ਇਹ ਤਾਂ ਆਹ ਏਸੀ ਵੀ ਲੱਗ ਗਏ ਲੈ ਟਰਾਲੀਆਂ 'ਚ। ਆਹ ਕੈਰੀਅਰ ਦਾ ਲੱਗਾ ਪੱਲਾ ਕੱਲਾ ਉਹ ਵਾ,
ਇਹ ਪਤਾ ਨਹੀਂ ਕਿੱਥੇ ਆ ਟਰਾਲੀ ਜਿਹੀ ਖੜੀ ਆ।
ਉਹ ਇੱਕ ਉਹ ਏਸੀ, ਉਹ ਏਸੀ ਲਾਤੇ ਸਾਰੇ ਟਰਾਲੀਆਂ 'ਚ, ਕਿਆ ਬਾਤ ਆ ਜੀ। ਉਹ ਕੂਲਰ ਲਾਇਆ ਉਹਨਾਂ ਨੇ,
ਉਹ ਸਾਈਡ ਤੇ ਹੋਏ ਆ।
ਤੇ ਜ਼ਿਆਦਾਤਰ ਏਸੀ ਲੱਗ ਚੁੱਕੇ ਆ ਬਾਈ। ਬਾਬੇ ਬੈਠੇ ਆ ਆਪਣਾ ਮਸਤੀ, ਬਜ਼ੁਰਗ ਜਿਹੜੇ ਉਹ ਢਾਣੀਆਂ 'ਚ ਬੈਠਦੇ ਬੂਠਦੇ ਉਹੀ ਆ ਜ਼ਿਆਦਾ।
ਆਹ ਦੇਖ ਲਓ ਜੀ, ਹਜੇ ਵੀ ਬੱਲੇ। ਸਭ ਤੋਂ ਜ਼ਿਆਦਾ ਤੰਗ ਬਈ ਸੂਰਜ ਕਰਦਾ ਵਾ ਆਹ ਟਾਈਮ ਦਾ। ਟਾਈਮ ਹੋ ਗਿਆ ਵਾ 5, 6, 5 ਤੋਂ 6 ਦੇ ਵਿੱਚ ਵਿੱਚ ਆ। ਐਨ ਆ ਸਿੱਧੀ ਮੱਥੇ ਤੇ ਧੁੱਪ ਵੱਜਦੀ ਪਈ ਆ, ਜਿਹਦੇ ਕਰਕੇ ਆਹ ਲਾ ਲਈਦਾ ਵਾ, ਪਰ ਇਹਦੇ ਨਾਲ ਵੀ ਕਈ ਵਾਰੀ ਨਹੀਂ ਹੁੰਦਾ ਤੇ ਤਾਂ ਕਰਕੇ ਐਨਕਾਂ ਲਾ ਲਈਦੀਆਂ ਵੀ, ਐਨਕਾਂ ਵੀ ਨਾਲ ਰੱਖੀ ਦੀਆਂ ਵਾ। ਯੰਤਰ ਸਾਰੇ ਰੱਖੇ ਹੋਏ ਆ। ਧੁੱਪ ਪੈਂਦੀ ਉਹਦਾ ਅੱਖਾਂ 'ਚ ਪੂਰੀ। ਚਲੋ ਵੀ ਬਾਈ, ਆਪਾਂ ਲੁਧਿਆਣੇ ਪਹੁੰਚ ਗਏ ਆ। ਉਹੀ ਗੱਲ, ਮਾੜਾ ਧਿਆਨ ਰੱਖਿਓ, ਆ ਪਾਰ ਕਰਨ ਲਈ ਖੜੇ ਆ ਰੋਡ। ਤੇ ਬਾਈ ਲੁਧਿਆਣੇ ਤੋਂ ਅੱਗੇ ਲਾਡੋ ਵਾਲੇ ਟੋਲ ਪਲਾਜ਼ੇ ਦੇ ਕੋਲ ਗੱਡੀ ਰੋਕੀ ਆ ਤੇਲ ਪਾਉਣ ਲਈ। ਬਾ ਇਦਾਂ ਹੀ ਆ, ਨਜ਼ਾਰੇ ਲੈਨੇ ਆ, ਬਚਣਾ ਬੁਚਣਾ ਤਾਂ ਇਦਾਂ ਹੀ ਆ ਕੁਛ। ਬਾਬੇ ਦੀ ਮਿਹਰ ਨਾਲ ਚੱਲੀ ਜਾਂਦੇ ਆ ਭਰਾਵਾ। ਆਈ ਬਾਊ, ਪਾਪਾ ਜੀ, ਆਈ ਯਾਰ। ਬਾਈ ਲਗਭਗ ਗੱਡੀ ਨੇ 4500 ਦਾ ਤੇਲ ਖਾਧਾ, 4500 ਦਾ। ਹੋ ਸਕਦਾ ਮੇਰਾ ਪੈਰ ਭਾਰਾ, 42 ਤੋਂ 4500 ਦੇ ਵਿੱਚ ਵਿੱਚ ਗੱਡੀ ਤੇਲ ਖਾਂਦੀ ਆ। ਪੈਟਰੋਲ ਭਰਾਉਣ ਤੋਂ ਬਾਅਦ ਬਈ ਆਪਾਂ ਫੇਰ ਸਫ਼ਰ ਕੰਟੀਨਿਊ ਕਰਤਾ ਵਾ। ਆਹ ਤਾਂ ਬਾਈ ਫਾਇਦਾ ਹੋ ਗਿਆ ਟੋਲ ਪਲਾਜ਼ੇ ਬੰਦ ਦਾ। ਲੁਧਿਆਣਾ ਟੈਕਸੀ ਯੂਨੀਅਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਲਓ ਵੀ ਬਾਈ, ਆਪਾਂ ਆਪਣੇ ਹੋਮ ਟਾਊਨ ਪਹੁੰਚ ਗਏ ਆ, ਮਤਲਬ ਆਪਾਂ ਜਲੰਧਰ ਪਹੁੰਚ ਗਏ ਆ ਤੇ ਭਾਈ ਹੁਣਾਂ ਨੂੰ ਡ੍ਰੌਪ ਕਰਨਾ ਵਾ ਕਰਤਾਰਪੁਰ ਸਾਹਿਬ। ਤੇ ਫਾਈਨਲੀ ਲੋਕੇਸ਼ਨ ਤੇ ਪਹੁੰਚ ਗਏ ਆ। ਹੋਰ ਫੇਰ ਭਾਈ ਕਿੱਦਾਂ ਰਿਹਾ ਚਾਹੀਦਾ?
ਬਹੁਤ ਵਧੀਆ ਰਿਹਾ।
ਹੈਂ?
ਜਰਨੀ ਬਹੁਤ ਵਧੀਆ ਰਹੀ।
ਵਧੀਆ ਰਹੀ? ਸੁੱਤੇ ਆਏ ਵੈਸੇ ਤੁਸੀਂ ਤਾਂ। ਓਕੇ ਓਕੇ ਬਾਈ।
ਚਲੋ ਠੀਕ ਹੈ।
ਓਕੇ ਜੀ। ਆਪਾਂ ਵੀ ਚੱਲੀਏ ਹੁਣ ਘਰੇ, ਝੱਟ ਕਰੀਏ ਰੈਸਟ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜੇ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਵੀ ਕਿਤੇ ਜਾਣਾ ਵਾ, ਨੰਬਰ ਥੱਲੇ ਦਿੱਤਾ ਹੋਇਆ ਵਾ, ਮਾੜੀ ਘੰਟੀ ਮਾਰ ਦਿਓ, ਗੱਡੀ ਪਹੁੰਚ ਜੂਗੀ ਤੁਹਾਡੇ ਕੋਲ, ਸੱਜਣ ਆਪ ਆਉਣਗੇ। ਬਾਕੀ ਭਾਈ ਸਤਿ ਸ੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਆ।